ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿਹੜੇ ਜਿਹੜੇ ਕਮੈਂਟ ਕਰਦੇ ਆ ਸਭ ਨੂੰ, ਸਭ ਦਾ ਧੰਨਵਾਦ।
ਤੁਸੀਂ ਬਹੁਤ ਵਧੀਆ ਵਧੀਆ ਕਮੈਂਟ ਕੀਤੇ ਵੀ ਅਸੀਂ ਕੱਲ੍ਹ ਪੁੱਛਿਆ ਸੀਗਾ ਵੀ ਕਿਹੜੀ ਵੀਡੀਓ ਤੁਹਾਨੂੰ ਵਿਖਾਈਏ, ਤੁਸੀਂ ਫੈਮਿਲੀ ਬਾਰੇ ਪੁੱਛਿਆ ਸੀਗਾ ਤੇ
ਹਾਂ, ਫੈਮਿਲੀ ਬਾਰੇ ਪੁੱਛਿਆ ਸੀ। ਅਸੀਂ ਤੁਹਾਨੂੰ ਅੱਜ ਫੈਮਿਲੀ ਬਾਰੇ ਦੱਸ ਰਹੇ ਹਾਂ ਕਿ ਅਸੀਂ ਦੋਨੇ ਮਾਂ ਪੁੱਤ ਹੈ ਘਰੇ। ਤੇ ਤੁਸੀਂ ਕਹਿੰਦੇ ਮੁੰਡੇ ਦਾ ਵਿਆਹ ਨਹੀਂ ਕੀਤਾ, ਵੀ ਵਿਆਹਿਆ ਨਹੀਂ। ਅਸੀਂ ਆਖਿਆ ਵੀ ਹਜੇ ਮੁੰਡੇ ਦਾ ਇੱਕ ਵਾਰ ਵਿਆਹਿਆ ਸੀਗਾ ਤੇ ਤਲਾਕ ਹੋ ਗਿਆ ਸੀ, ਤੇ ਤਾਂ ਕਰਕੇ ਹਜੇ ਦੁਬਾਰਾ ਵਿਆਹਿਆ ਨਹੀਂ ਗਾ। ਤੇ ਵੀ ਰਿਸ਼ਤੇ ਤਾਂ ਆਉਂਦੇ ਐ, ਪਰ ਕੋਈ ਹਾਂ ਨਹੀਂ ਭਰਦਾ ਗਾ ਤੇ ਮੁੜ ਕੇ ਕੋਈ ਜਵਾਬ ਸਵਾਬ ਨਹੀਂ ਦਿੰਦਾ। ਜੇ ਕੋਈ ਹਾਂ ਭਰੂਗਾ ਤੇ ਫੇਰ ਹੀ ਇਹਦਾ ਵਿਆਹ ਕਰਾਂਗੇ।
ਕੁਲਵਿੰਦਰ ਕੌਰ ਨਾਗਰਾ ਨੇ ਵੀ ਫੈਮਿਲੀ ਦੀ ਵੀਡੀਓ ਵਾਸਤੇ ਕਿਹਾ, ਸੋਢੀ ਟਰਬਨ, ਤੁਹਾਨੂੰ ਨਾਮ ਬੋਲ ਬੋਲ ਕੇ ਦੱਸ ਦਿੰਦੇ ਜੀ। ਭੁਪਿੰਦਰ ਕੌਰ ਅੰਮ੍ਰਿਤਸਰ ਤੋਂ, ਬਹੁਤ ਬਹੁਤ ਸ਼ੁਕਰੀਆ ਜੀ। ਜੱਸੂ 4831 ਜਿਨ੍ਹਾਂ ਦੀ ਆਈਡੀ ਹੈ, ਇਹਨਾਂ ਨੇ ਫੈਮਿਲੀ ਵੀਡੀਓ ਲੈ ਕੇ ਬਹੁਤ ਲੋਕ ਵੇਖਣਗੇ, ਲੈ ਕੇ ਆਓ ਫੈਮਿਲੀ ਦੀ ਵੀਡੀਓ ਲੈ ਕੇ ਆਓ, ਬਹੁਤ ਲੋਕ ਵੇਖਣਗੇ। ਇੱਕ ਹੈਗੇ ਪਰਮ ਮਹਿਰਾ, ਫੈਮਿਲੀ ਵੀਡੀਓ ਦੱਸੋ ਘਰ ਵਿੱਚ ਕੌਣ ਕੌਣ ਹੈ, ਤੁਸੀਂ ਆਪਣੇ ਮੁੰਡੇ ਦਾ ਵਿਆਹ ਕਿਉਂ ਨਹੀਂ ਕੀਤਾ? ਉਹ ਤੁਹਾਨੂੰ ਦੱਸ ਹੀ ਦਿੱਤਾ ਜੀ। ਇੱਕ ਸਰਬਜੀਤ ਸਿੰਘ, ਆਪਣੀ ਬਹੂ ਰਾਣੀ ਦੀ ਵੀਡੀਓ ਬਣਾਓ, ਪਾਓ।
ਬਹੂ ਰਾਣੀ ਜਦੋਂ ਆਊਗੀ ਉਦੋਂ ਹੀ ਉਹਦੀ ਵੀਡੀਓ ਪਾਵਾਂਗੇ। ਪਹਿਲਾਂ ਜਦੋਂ ਜਿੰਨਾ ਚਿਰ ਮੁੰਡਾ ਵਿਆਹੀਦਾ ਨਹੀਂ, ਓਨਾ ਚਿਰ ਵੀਡੀਓ ਕਿੱਥੋਂ ਪਾਵਾਂਗੇ?
ਇੱਕ ਯੂਜ਼ਰ MM3 ID ਅੱਗੇ, ਤੁਸੀਂ ਕਿੱਥੋਂ ਬੇਬੇ ਜੀ?
ਅਸੀਂ ਮੁਕਤਸਰ ਸਾਹਿਬ ਤੋਂ ਆਏ।
ਅਸੀਂ ਹੈਗੇ ਮੁਕਤਸਰ ਸਾਹਿਬ ਤੋਂ ਜੀ। ਇੱਕ ਬਲਜੀਤ ਕਹਿਲ, ਬਹੁਤ ਵਧੀਆ ਤਿਲਾਂ ਦੇ ਲੱਡੂ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ। ਜਿਨ੍ਹਾਂ ਦੇ ਕਮੈਂਟ ਨਹੀਂ ਪੜ੍ਹੇ ਗਏ ਉਹ ਸਾਨੂੰ ਮਾਫ ਕਰਨਾ ਜੀ। ਬਾਕੀ ਸਾਰਿਆਂ ਨੇ ਫੈਮਿਲੀ ਦੀ ਵੀਡੀਓ ਵਾਸਤੇ ਕਿਹਾ ਸੀ।
ਤੇ ਸਾਡੇ ਪਾਪਾ ਜੀ ਘਰੋਂ ਚਲੇ।
ਹਾਂ, ਇੱਕ ਮੇਰੇ ਪਾਪਾ ਜੀ ਮਿਸਿੰਗ ਹੈ ਘਰੋਂ, ਮਤਲਬ 10-12 ਸਾਲ ਹੋ ਗਏ ਉਹਨਾਂ ਨੂੰ
ਗਿਆ ਨੂੰ ਉਸ ਘਰੋਂ 10-12 ਸਾਲ ਹੋ ਗਏ। ਉਹ ਥੋੜ੍ਹਾ ਜਿਹਾ ਆਪਦੀ ਸਰੀਰ ਤੋਂ ਤੰਗ ਆ ਗਿਆ ਸੀਗਾ ਵੀ ਪਿਆ ਕਰਕੇ। ਪਹਿਲਾਂ ਚੂਲਾ ਟੁੱਟ ਗਿਆ ਸੀ, ਫਿਰ ਪੱਟ ਟੁੱਟ ਗਿਆ ਸੀ, ਪਹਿਲਾਂ ਅਧਰੰਗ ਹੋ ਗਿਆ ਸੀ। ਉਹ ਅੱਕ ਗਿਆ ਸੀ, ਉਹਦਾ ਜੀ ਬਸ ਸਾਨੂੰ ਕਹਿ ਦਿਆ ਕਰੇ ਮੈਂ ਜਾਊਂਗਾ। ਅਸੀਂ ਆਖਿਆ ਕਰੇ, ਅਸੀਂ ਹੱਸਿਆ ਕਰੀਏ ਵੀ ਕਿੱਥੇ ਜਾਏਂਗਾ ਤੂੰ, ਤੇ ਕਿ ਮੈਂ ਗੁਰਦੁਆਰੇ ਜਾ ਕੇ ਆਊਂਗਾ। ਫਿਰ ਨਹੀਂ ਆ ਕਿ ਫਿਰ ਕਹਿੰਦਾ ਮੈਂ ਹੱਸਣ ਲੱਗ ਗਿਆ, ਕਹਿੰਦਾ ਮੈਂ ਸ਼ਾਮ ਨੂੰ ਆ ਜਾਊਂਗਾ, ਆ ਜਾ ਕਰੂੰਗਾ। ਤੇ ਜਾਂਦਾ ਸੀ ਗੁਰਦੁਆਰੇ, ਸ਼ਾਮ ਨੂੰ ਆ ਜਾਂਦਾ ਸੀ। ਤੇ ਇੱਕ ਦਿਨ ਐਸਾ ਗਿਆ, ਕਹਿੰਦਾ ਵੀ ਅੱਜ ਮੈਂ ਨਾ ਸਵੇਰੇ ਆਊਂਗਾ ਤੜਕੇ, ਅੱਜ ਕੀਰਤਨ ਹੋਣਗੇ ਗੁਰਦੁਆਰੇ। ਤੇ ਅਸੀਂ ਵੇਸਲੇ ਹੋਏ ਰਹੇ ਤੇ ਅਸੀਂ ਹਨੇਰੇ ਤਾਈਂ ਉਡੀਕਿਆ। ਅਸੀਂ ਆਖਿਆ ਵੀ ਕੀਰਤਨ ਤਾਂ ਹੋ ਹਟੇ ਹੋਣਗੇ। ਤੇ ਹੁਣ ਜਾ ਕੇ ਪਤਾ ਲੈਣ ਗਿਆ ਮੁੰਡਾ, ਤਾਂ ਉੱਥੇ ਉਹ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਅੱਜ ਕੋਈ ਕੀਰਤਨ ਨਹੀਂ ਸੀਗਾ ਗੁਰਦੁਆਰੇ, ਤੇ ਅੱਗੇ ਆਉਂਦੇ ਸੀ ਤੇ ਅੱਜ ਨਹੀਂ ਆਏ ਕਿ ਗੁਰਦੁਆਰੇ। ਤੇ ਅਸੀਂ ਬਹੁਤ ਭਾਲੇ, ਬਹੁਤ ਥਿਆਇਆ ਨਹੀਂ ਕਿਤੋਂ। ਬਹੁਤ ਬਹੁਤ ਤੁਹਾਡਾ ਧੰਨਵਾਦ ਕਮੈਂਟ ਕਰਨ ਵਾਲਿਆਂ ਦਾ। ਤੇ ਸਾਡੀ ਇਹ ਫੈਮਿਲੀ ਦੀ ਵੀਡੀਓ ਤੁਹਾਨੂੰ ਪਸੰਦ ਆਈ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਨਾਲੇ ਮੈਂ ਫੋਟੋ ਲਾ ਦੂੰਗਾ ਪਾਪੇ ਦੀ ਇੱਥੇ, ਤੁਹਾਨੂੰ ਵੀਡੀਓ ਦਿਖ ਜੂਗੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਸਾਡੀ ਵੀਡੀਓ ਨੂੰ ਤੁਸੀਂ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਤੇ ਮੈਂ ਇੰਨੀ ਠੰਡ ਦੇ ਵਿੱਚ ਵੀਡੀਓ ਬਣਾਉਣੀ ਹੈ ਤੇ ਮੈਂ ਇੱਕ ਦਿਨ ਨਹੀਂ ਕਦੇ ਟਪਾਇਆ ਵੀ ਨਾ ਵੀਡੀਓ ਬਣਾਈ ਹੋਵੇ, ਭਲਾ ਮੀਂਹ ਪੈਂਦਾ daily video ਆਉਂਦੀ ਹੈ ਸਾਡੀ, ਤੇ ਭਲਾ ਮੀਂਹ ਪੈਂਦਾ ਹੋਵੇ, ਭਲਾ ਕਿੰਨੀ ਠੰਡ ਹੋਵੇ, ਕਿੰਨੀ ਗਰਮੀ ਹੋਵੇ, ਪਰ ਮੈਂ ਵੀਡੀਓ ਲਾਜ਼ਮੀ ਬਣਾਉਣੀ ਅਸੀਂ।
ਸਾਡੀ ਵੀਡੀਓ ਡੇਲੀ ਆਉਂਦੀ ਹੈ ਜੀ।
ਤੇ ਪਰ ਸਾਡੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ।
ਅਗਲੀ ਵੀਡੀਓ ਦੱਸੋ ਕਿਹੜੀ ਲਈਏ ਅਸੀਂ।
ਅਗਲੀ ਵੀਡੀਓ ਸਾਨੂੰ ਤੁਸੀਂ ਦੱਸ ਦਿਓ ਵੀ ਅਸੀਂ ਉਹੀ ਵੀਡੀਓ ਬਣਾਵਾਂਗੇ ਜਿਹੜੀ ਤੁਸੀਂ ਕਹੋਗੇ। ਤੁਹਾਡਾ
ਵੀ ਕਿਹੜੀ ਰੈਸਪੀ ਲੈ ਕੇ ਆਈਏ ਜਾਂ ਕੋਈ ਹੋਰ, ਸਾਨੂੰ ਕਮੈਂਟ ਜ਼ਰੂਰ ਕਰਿਓ।
ਜਿਹੜਾ ਕੋਈ ਤੁਹਾਡਾ ਮਨ ਕਰਦਾ ਵੀ ਜਿਹੜੀ ਵੀਡੀਓ ਨੂੰ ਤੁਸੀਂ ਉਹੀ ਦੱਸਿਓ ਸਾਨੂੰ, ਅਸੀਂ ਉਹੀ ਵੀਡੀਓ ਬਣਾਵਾਂਗੇ। ਤੇ ਅਸੀਂ ਭਲਾ ਜਿਵੇਂ ਮਰਜ਼ੀ ਬਣਾਈਏ,
ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਖੁਸ਼ ਹੋ ਕੇ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਚਲੋ, ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਅੱਗੇ
ਚੈਨਲ ਨੂੰ ਸਬਸਕ੍ਰਾਈਬ ਕਰਿਓ।